ਦੇਖੋ ਸਰ, ਇਹ ਜਿਹੜਾ ਨਾਕਾ ਹੈ, ਡਰਿੰਕ ਡਰਾਈਵ ਦਾ ਨਾਕਾ ਹੈ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਦਾਰੂ ਪੀ ਕੇ ਬੰਦਾ ਡਰਾਈਵਿੰਗ ਕਰ ਰਿਹਾ, ਉਹ ਆਪਣੇ ਤੇ ਆਪਣੇ ਪਰਿਵਾਰ ਲਈ, ਜਿਹੜੇ ਨਾਲ ਸਫ਼ਰ ਕਰ ਰਹੇ ਉਹਨਾਂ ਲਈ ਤਾਂ ਖਤਰਾ ਹੈ ਹੀ ਹੈ, ਔਰ ਜਿਹੜੇ ਹੋਰ ਵੀ ਰੋਡ ਤੇ ਚੱਲ ਰਹੇ ਨੇ, ਇਹ ਉਹਨਾਂ ਲਈ ਵੀ ਇੱਕ ਖਤਰਾ ਹੈ।
ਹੂੰ ਹੂੰ
ਵੇਖੋ, ਜਿਵੇਂ ਤੁਸੀਂ ਵੇਖਿਆ, ਸਾਡਾ ਅਲਕੋਮੀਟਰ ਹੈ, ਉਹਦੇ ਨਾਲ ਜਿਹੜੀ ਸਾਡੇ ਕੋਲ ਕਾਫੀ ਸਾਰੀਆਂ ਪਾਈਪਾਂ ਨੇ, ਹਰ ਇੱਕ ਬੰਦੇ ਲਈ ਜਿਹੜੀ ਉਹ ਫਰੈਸ਼ ਪਾਈਪ ਲਗਾ ਕੇ ਉਹਦੇ ਤੇ ਜਿਹੜੀ ਅਲਕੋਹਲ ਚੈੱਕ ਕੀਤੀ ਜਾਂਦੀ ਹੈ।
ਹੂੰ
ਡਰਿੰਕ ਕਰਕੇ ਡਰਾਈਵ ਕਰਦੇ ਨੇ, ਉਹ ਨਾ ਕਰੋ, ਕਿਉਂਕਿ ਇਸ ਚਲਾਨ ਦੇ ਨਾਲ ਨਾਲ ਜਿਹੜਾ ਡਰਿੰਕ ਡਰਾਈਵ ਕਰਦਾ, ਉਹਦਾ ਲਾਇਸੈਂਸ ਸਸਪੈਂਡ ਹੋ ਜਾਂਦਾ ਤਿੰਨ ਮਹੀਨੇ ਲਈ।
ਹੂੰ ਹੂੰ ਕੇ ਨਾਲ ਡਰਿੰਕ ਐਂਡ ਡਰਾਈਵ ਦਾ ਜਿਹੜਾ ਨਾਕਾ ਇੱਥੇ ਮਾਲ ਰੋਡ ਤੇ ਲਗਾਇਆ ਗਿਆ, ਸਰ ਇਹ ਅਕਸਰ ਲੱਗਦੇ ਰਹਿੰਦੇ ਨੇ ਜਿਹੜੀ ਲੋਕਾਂ ਦੀ ਭਲਾਈ ਵਾਸਤੇ?
ਵੇਖੋ ਸਰ, ਜਿਹੜੇ ਡਰਿੰਕ ਡਰਾਈਵ ਦੇ ਨਾਕੇ ਨੇ, ਉਹ ਵੱਖ-ਵੱਖ ਸ਼ਹਿਰ ਦੀਆਂ ਵੱਖ-ਵੱਖ ਲੋਕੇਸ਼ਨਾਂ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਤੇ ਸਾਡੇ ਏਡੀਸੀਪੀ ਟ੍ਰੈਫਿਕ ਮੈਮ ਤੇ ਸਾਡੇ ਏਸੀਪੀ ਸਾਹਿਬਾਨ, ਸਾਡੇ ਸੀਨੀਅਰ ਅਫਸਰਾਂ ਦੀ ਹੁ- ਹੁਕਮਾਂ ਅਨੁਸਾਰ ਜਿਹੜੇ ਵੱਖ-ਵੱਖ ਲੋਕੇਸ਼ਨਾਂ ਤੇ ਜਿਹੜੇ ਇਹ ਨਾਕੇ ਹਫ਼ਤੇ 'ਚ ਤਿੰਨ ਜਾਂ ਚਾਰ ਦਿਨ ਵੱਖ-ਵੱਖ ਪੁਆਇੰਟਾਂ ਤੇ ਤਿੰਨ ਜਾਂ ਚਾਰ ਨਾਕੇ ਇਹ ਲੱਗਦੇ।
ਸਰ, ਜੇਕਰ ਇਹਨਾਂ ਨਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਰਾਤ ਦੇ ਸਮੇਂ ਨਾਕੇ ਲਗਾਏ ਜਾਂਦੇ ਨੇ, ਤੇ ਇਹਨਾਂ ਦੇ ਚੈਕਿੰਗ ਕਰਨ ਦਾ ਪ੍ਰੋਸੈਸ ਕਿਸ ਤਰੀਕੇ ਦਾ ਰਹਿੰਦਾ ਜੀ?
ਵੇਖੋ ਸਰ, ਇਹ ਜਿਹੜਾ ਨਾਕਾ ਹੈ, ਡਰਿੰਕ ਡਰਾਈਵ ਦਾ ਨਾਕਾ ਹੈ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਦਾਰੂ ਪੀ ਕੇ ਬੰਦਾ ਡਰਾਈਵਿੰਗ ਕਰ ਰਿਹਾ, ਉਹ ਆਪਣੇ ਤੇ ਆਪਣੇ ਪਰਿਵਾਰ ਲਈ, ਜਿਹੜੇ ਨਾਲ ਸਫ਼ਰ ਕਰ ਰਹੇ ਉਹਨਾਂ ਲਈ ਤਾਂ ਖਤਰਾ ਹੈ ਹੀ ਹੈ, ਔਰ ਜਿਹੜੇ ਹੋਰ ਵੀ ਰੋਡ ਤੇ ਚੱਲ ਰਹੇ ਨੇ, ਇਹ ਉਹਨਾਂ ਲਈ ਵੀ ਇੱਕ ਖਤਰਾ ਹੈ ਜੀ।
ਹੂੰ ਹੂੰ
ਇਹ ਡਰਿੰਕ ਡਰਾਈਵ ਦਾ ਨਾਕਾ ਜੀ।
ਹੂੰ ਤੇ ਬਿਲਕੁਲ ਸਰ, ਜਿਸ ਤਰੀਕੇ ਨਾਲ ਮੈਂ ਦੇਖ ਰਿਹਾ ਵੀ ਸਪੈਸ਼ਲ ਕੋਨਸ ਲਗਾ ਕੇ ਇੱਕ ਰਸਤਾ ਵੀ ਪਾਥ ਸਪੈਸ਼ਲ ਬਣਵਾਇਆ ਗਿਆ ਤਾਂ ਜਿਨ੍ਹਾਂ ਨੂੰ ਚੈੱਕ ਕਰਨਾ ਉਹ ਸਾਈਡ ਤੇ ਰਖਵਾ ਕੇ ਤੇ ਬਾਕੀ ਜਿਹੜੀ ਟ੍ਰੈਫਿਕ ਆ ਉਹ ਨਾਰਮਲ ਰਹਿੰਦੀ ਰਹੇ। ਤੇ ਇਹ ਚੈਕਿੰਗ ਕਿਸ ਮਸ਼ੀਨ ਦੇ ਨਾਲ ਕੀਤੀ ਜਾਂਦੀ ਹੈ, ਕੀ ਇਹਦਾ ਮੀਟਰ ਰਹਿੰਦਾ ਹੈ ਜੀ?
ਵੇਖੋ, ਜਿਵੇਂ ਤੁਸੀਂ ਵੇਖਿਆ, ਸਾਡਾ ਅਲਕੋਮੀਟਰ ਹੈ, ਉਹਦੇ ਨਾਲ ਜਿਹੜੀ ਸਾਡੇ ਕੋਲ ਕਾਫੀ ਸਾਰੀਆਂ ਪਾਈਪਾਂ ਨੇ, ਹਰ ਇੱਕ ਬੰਦੇ ਲਈ ਜਿਹੜੀ ਉਹ ਫਰੈਸ਼ ਪਾਈਪ ਲਗਾ ਕੇ ਉਹਦੇ ਤੇ ਜਿਹੜੀ ਅਲਕੋਹਲ ਚੈੱਕ ਕੀਤੀ ਜਾਂਦੀ ਹੈ।
ਹੂੰ
ਅਗਰ ਉਹਦੀ ਅਲਕੋਹਲ ਦੀ ਮਾਤਰਾ ਵੱਧ ਹੈ ਅਲ ਅਲ- ਅਲਕੋਮੀਟਰ ਦੇ ਹਿਸਾਬ ਨਾਲ, ਤੇ ਉਹਦਾ ਜਿਹੜਾ ਬਣਦਾ ਚਲਾਨ ਹੈ ਤੇ ਉਹ ਕੀਤਾ ਜਾਂਦਾ।
ਹੂੰ
ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਇਹ ਵੀ ਦੱਸਣਾ ਚਾਹੁੰਦਾ, ਜਿੰਨੇ ਵੀ ਮੇਰਾ ਵੀਰ ਡਰਿੰਕ ਕਰਕੇ ਡਰਾਈਵ ਕਰਦੇ ਨੇ, ਉਹ ਨਾ ਕਰੋ, ਕਿਉਂਕਿ ਇਸ ਚਲਾਨ ਦੇ ਨਾਲ ਨਾਲ ਜਿਹੜਾ ਡਰਿੰਕ ਡਰਾਈਵ ਕਰਦਾ, ਉਹਦਾ ਲਾਇਸੈਂਸ ਸਸਪੈਂਡ ਹੋ ਜਾਂਦਾ ਤਿੰਨ ਮਹੀਨੇ ਲਈ।
ਹੂੰ ਹੂੰ
ਠੀਕ ਹੈ ਜੀ। ਤੇ ਸਾਡਾ ਤਾਂ ਇਹੀ ਮੈਸੇਜ ਹੈ ਕਿ ਤੁਸੀਂ ਸਫ਼ਰ ਕਰੋ, ਆਪਣੇ ਘਰ ਪਹੁੰਚੋ, ਖੁਸ਼ਹਾਲ ਰਹੋ, ਪਰ ਡਰਿੰਕ ਡਰਾਈਵ ਨਾ ਕਰੋ। ਜੇ ਤੁਸੀਂ ਕਿਸੇ ਵਿਆਹ ਸ਼ਾਦੀ ਜਾਂ ਕਿਸੇ ਪਾਰਟੀ ਜਾਂਦੇ ਹੋ, ਤੁਹਾਨੂੰ ਲੱਗ ਰਿਹਾ ਕਿ ਤੁਸੀਂ ਪੈਗ ਲਾਣਾ, ਤਾਂ ਨਾਲ ਇੱਕ ਸੋਫੀ ਬੰਦਾ ਜ਼ਰੂਰ ਲੈ ਕੇ ਜਾਓ ਜਿਹੜਾ ਡਰਾਈਵਿੰਗ ਕਰ ਸਕੇ, ਜਿਹੜਾ ਤੁਹਾਨੂੰ ਸੁਰੱਖਿਅਤ ਘਰ ਪਹੁੰਚਾ ਸਕੇ ਜੀ।
ਬਿਲਕੁਲ। ਹੂੰ ਸਰ, ਅਕਸਰ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਕਈ ਵਾਰ ਕੋਈ ਲੋਕ ਆਨਾਕਾਨੀ ਵੀ ਕਰਦੇ ਨੇ ਮਸ਼ੀਨ ਦੇ ਵਿੱਚ ਜਿਹੜਾ ਉਹ ਟੈਸਟ ਕਰਵਾਉਣ ਵਾਸਤੇ, ਤਾਂ ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਹੈਂਡਲ ਕੀਤਾ ਜਾਂਦਾ?
ਵੇਖੋ ਸਰ, ਜਦੋਂ ਅਸੀਂ ਰੋਡ ਤੇ ਖੜ੍ਹਦੇ ਹਾਂ ਤਾਂ ਸਾਨੂੰ ਸਾਰੇ ਤਰ੍ਹਾਂ ਦੇ ਬੰਦੇ ਮਿਲਦੇ ਨੇ।
ਹੂੰ
ਅਸੀਂ ਉਹਨਾਂ ਨੂੰ ਪਿਆਰ ਨਾਲ ਸਮਝਾਈਦਾ ਕਿ ਤੁਹਾਡੇ ਸੇਫਟੀ ਲਈ ਅਸੀਂ ਖੜ੍ਹੇ ਹਾਂ, ਤੇ ਇੱਦਾਂ ਦਾ ਨਹੀਂ ਹੋਇਆ ਕਿ ਕੋਈ ਬੰਦਾ ਇਹ ਕਵੇ ਕਿ ਨਹੀਂ ਚੈੱਕ ਕਰਾਊਗਾ। ਉਹ ਜਿਹੜੀ ਚੈਕਿੰਗ ਹੈ ਉਹਨਾਂ ਦੇ ਉਹਨਾਂ ਦੀ ਸੇਫਟੀ ਲਈ ਹੈ।
ਹੂੰ
ਅਗਰ ਸਾਨੂੰ ਲੱਗ ਰਿਹਾ ਕੋਈ ਦਾਰੂ ਪੀ ਕੇ ਉਹ ਨਹੀਂ ਚੈੱਕ ਕਰਾਉਣਾ ਚਾਹੁੰਦਾ, ਉਹ ਸਾਡੀ ਡਿਊਟੀ 'ਚ ਰੁਕਾਵਟ ਪਾ ਰਿਹਾ, ਫਿਰ ਉਹਦਾ ਮੈਡੀਕਲ ਹੋ ਜਾਊਗਾ ਜੀ।
ਸਰ, ਇੱਕ ਅ, ਮਤਲਬ ਜੇਕਰ ਗੱਲ ਕੀਤੀ ਜਾਵੇ, ਤੁਸੀਂ ਦੱਸਿਆ ਵੀ ਹਫਤੇ 'ਚ ਅ, ਚਾਰ ਤਿੰਨ ਤੋਂ ਚਾਰ ਦਿਨ ਜਿਹੜਾ ਇਹ ਨਾਕਾ ਲੱਗਦਾ, ਤੇ ਇਹਦੇ ਹਰ ਵਾਰੀ ਲੋਕੇਸ਼ਨਸ ਚੇਂਜ ਹੁੰਦੀਆਂ ਰਹਿੰਦੀਆਂ ਨੇ ਜਾਂ ਸੇਮ ਰਹਿੰਦੀ ਹੈ ਜੀ?
ਬਿਲਕੁਲ ਬਿਲਕੁਲ ਸਰ, ਮੈਂ ਤੁਹਾਨੂੰ ਦੱਸਿਆ ਸਾਡੇ ਸੀਨੀਅਰ ਅਫਸਰ ਸਾਹਿਬਾਨ ਦੇ ਹੁਕਮ ਅਨੁਸਾਰ ਉਹ ਸ਼ਹਿਰ 'ਚ ਲੋਕੇਸ਼ਨਾਂ ਚੁਣੀਆਂ ਹੋਈਆਂ ਨੇ। ਉਹ ਵੱਖ-ਵੱਖ ਪੁਆਇੰਟਾਂ 'ਤੇ ਜਿੱਥੇ ਸਾਨੂੰ ਲੱਗ ਰਿਹਾ ਕਿ ਇੱਥੇ ਨਾਕਾ ਸਹੀ ਹੈ, ਇੱਥੇ ਲੋਕਾਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਏ ਉਹ ਵੱਖ-ਵੱਖ ਲੋਕੇਸ਼ਨਾਂ 'ਤੇ ਨਾਕੇ ਲਾਏ ਜਾਂਦੇ ਜੀ।
ਸਰ, ਮੈਂ ਇੱਕ ਲਾਸਟ ਸਵਾਲ ਪੁੱਛਣਾ ਚਾਹੂੰਗਾ, ਇਹਦਾ ਜਿਹੜਾ ਫਾਈਨ ਹੁੰਦਾ ਉਹ ਕਿੰਨਾ ਹੁੰਦਾ?
ਵੇਖੋ, ਇਹਦਾ ਜਿਹੜਾ ਫਾਈਨ ਹੈ, ਜਿਹੜਾ ਸਾਡੀ ਮਸ਼ੀਨ 'ਤੇ ਹੈ, ਉਹ ਪੰਜ ਹਜ਼ਾਰ ਸ਼ੋਅ ਹੁੰਦਾ ਜੀ, ਠੀਕ ਹੈ ਜੀ।
ਹੂੰ
ਅਤੇ ਇਹਦਾ ਜਿਹੜਾ ਪੰਜ ਹਜ਼ਾਰ ਫਾਈਨ ਹੈ, ਅਤੇ ਮੈਂ ਫਿਰ ਵੀ ਇਹ ਗੱਲ ਕਹਿਣੀ ਚਾਹੁੰਦਾ, ਤੁਸੀਂ ਫਾਈਨ ਭਰ ਲਓਗੇ, ਪਰ ਅਗਰ ਤੁਹਾਡਾ ਜਾਨੀ ਜਾਂ ਮਾਲੀ ਨੁਕਸਾਨ ਹੋ ਗਿਆ, ਉਹ ਸਾਰੀ ਜ਼ਿੰਦਗੀ ਲਈ ਕਿਸੇ ਨੂੰ ਤੁਸੀਂ ਅਪੰਗ ਬਣਾ ਦੋਗੇ ਜਾਂ ਆਪ ਕੰਡਮ ਹੋ ਜਾਓਗੇ।
ਹੂੰ ਹੂੰ
ਜਦੋਂ ਕਿਸੇ ਦਾ ਖੂਨ ਰੋਡ 'ਤੇ ਡੁੱਲਦਾ ਜਾਂ ਕਿਸੇ ਦਾ ਪਰਿਵਾਰ ਹੋਸਪਿਟਲ ਜਾਂਦਾ, ਤਾਂ ਉਸ ਪਰਿਵਾਰ 'ਤੇ ਕੀ ਬੀਤਦੀ ਹੈ ਉਹਨਾਂ ਨੂੰ ਪਤਾ ਲੱਗਦਾ।
ਬਿਲਕੁਲ।
ਇਸ ਲਈ ਮੇਰੇ ਸਾਰੇ ਵੀ ਜਿੰਨੇ ਵੀ ਵੀਡੀਓ ਵੇਖ ਰਹੇ ਨੇ, ਅਗਰ ਕੋਈ ਮੇਰਾ ਵੀ ਡਰਿੰਕ ਡਰਾਈਵ ਕਰ ਰਿਹਾ, ਹਾਲੇ ਤੱਕ ਪੁਲਿਸ ਦੇ ਹੱਥ ਨਹੀਂ ਆਇਆ, ਤਾਂ ਉਹਨਾਂ ਚੀਜ਼ਾਂ ਤੋਂ ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਨਾ ਕਰੋ।
ਹੂੰ
ਅਤੇ ਇਹਦੇ 'ਚ ਤੁਹਾਡੀ ਭਲਾਈ ਹੈ, ਤੁਹਾਡੇ ਪਰਿਵਾਰ ਦੀ ਭਲਾਈ ਹੈ, ਅਤੇ ਤੁਸੀਂ ਲੋਕਾਂ ਲਈ ਵੀ ਨੁਕਸਾਨਦਾਇਕ ਹੋ ਅਗਰ ਤੁਸੀਂ ਦਾਰੂ ਪੀ ਕੇ ਡਰਾਈਵਿੰਗ ਕਰ ਰਹੇ ਹੋ ਜੀ।
ਸ਼ੁਕਰੀਆ ਸਰ।
Thank you.
ਤਾਂ ਬਿਲਕੁਲ ਜਿਸ ਤਰੀਕੇ ਨਾਲ ਅ, ਅਸ਼ੋਕ ਸਰ ਨਾਲ ਗੱਲਬਾਤ ਕੀਤੀ ਹੈ ਕਿ ਜਿਹੜਾ ਉਹ ਨਾਕਾ ਲਗਾਇਆ ਜਾਂਦਾ ਲੁਧਿਆਣੇ ਦੀ ਵੱਖ-ਵੱਖ ਲੋਕੇਸ਼ਨਾਂ ਉੱਤੇ। ਤਾਂ ਬਿਲਕੁਲ ਇਸ ਸਮੇਂ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਲੁਧਿਆਣਾ ਦੇ ਮਾਲ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਡਰਿੰਕ ਐਂਡ ਡਰਾਈਵ ਤੇ ਜਿਹੜਾ ਉਹ ਨਾਕਾ ਲੱਗਿਆ ਹੋਇਆ ਹੈ। ਜਿਹੜੇ ਅ, ਲੋਕ ਹੈ ਉਹਨਾਂ ਤੋਂ ਜਿਹੜੀ ਇੱਕ ਚੈਕਿੰਗ ਕੀਤੀ ਜਾਂਦੀ। ਬਿਲਕੁਲ ਆਓ ਤੁਹਾਨੂੰ ਮਸ਼ੀਨ ਵੀ ਦਿਖਾਉਂਦੇ ਆ ਵੀ ਮਸ਼ੀਨ ਜਿਹੜੀ ਹੈ ਇਹ ਕਿਸ ਤਰੀਕੇ ਨਾਲ ਅ, ਕੰਮ ਕਰਦੀ ਹੈ, ਮਸ਼ੀਨ ਅ, ਕਿਸ ਤਰੀਕੇ ਦੀ ਹੁੰਦੀ ਹੈ। ਇਹਦੇ ਉੱਤੇ ਅ, ਜਿਹੜੀ ਪਾਈਪਸ ਜਿਹੜੀ ਹੈ ਹਰ ਵਾਰ ਜਿਹੜੀ ਹੈ ਉਹ ਚੇਂਜ ਕੀਤੀ ਜਾਂਦੀ ਹੈ, ਤਾਂ ਜਿਹੜਾ ਅ, ਵਿਅਕਤੀ ਉੱਤੇ ਥੋੜ੍ਹਾ ਸ਼ੱਕ ਲੱਗਦਾ ਤਾਂ ਉਸ ਨੂੰ ਰੋਕ ਕੇ ਜਿਹੜਾ ਉਹ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ।